ਝੋਨੇ ਦਾ ਪੀਲਾ ਹੋਣਾ ਝੋਨੇ ਦੇ ਵਿੱਚ ਫੈਰਸ ਵੀ ਡੈਫੀਸ਼ੀਐਂਸੀ ਨੂੰ ਜਿਹੜਾ ਦੱਸਦਾ ਇਹ ਝੋਨੇ ਤੁਹਾਡੇ ਸਾਹਮਣੇ ਜਿਹੜਾ ਲੌਂਸਾ ਪੀਲੀਆਂ ਪੰਨਿਆਂ ਨੇ ਇਹ ਲੋਹੇ ਦੀ ਘਾਟ ਹੈ ਇੱਥੇ ਫੈਰਸ ਦੀ ਡੈਫੀਸ਼ੀਐਂਸੀ ਉਹਦੇ ਕਾਰਨ ਕਈ ਹੋ ਸਕਦੇ ਆ ਲੋਹੇ ਦੀ ਘਾਟ ਦਿਖਾਉਣ ਦੇ ਤੁਸੀਂ ਇਹ ਲੌਂਸਾਂ 'ਚ ਦੇਖ ਰਹੇ ਹੋ ਇਹਦੇ ਕਾਰਨ ਬਹੁਤ ਹੋ ਸਕਦੇ ਆ ਵੀ ਪੀਲੇ ਕਿਉਂ ਆ ਹੈ ਲੋਹੇ ਦੀ ਘਾਟ ਲੋਹੇ ਦੀ ਘਾਟ ਕਿਉਂ ਦਿਖਾਈ ਦੇ ਰਹੀ ਹੈ ਇਹਦੇ ਦੋ ਤਿੰਨ ਰੀਜਨ ਹੁੰਦੇ ਆ ਇੱਕ ਰੀਜਨ ਇਹਦਾ ਹੁੰਦਾ ਵੀ ਇਹਦੀ ਜੜ ਦੇ ਵਿੱਚ ਇਹਦਾ ਹੈਗਾ ਨਿਮਾ ਟੋੜੂ ਸਾਤਾ ਨਿਮਾ ਟੋੜ ਜੜ ਦੇ ਵਿੱਚ ਹੁੱਕ ਟਾਈਪ ਦੀ ਗੰਢਾਂ ਬਣ ਜਾਂਦੀਆਂ ਬੂਟਾ ਸਿੱਧਾ ਪਟੋਂਗੇ ਤਾਂ ਬੂਟਾ ਥੋੜੇ ਹੱਥ ਤੇ ਜਿਹੜੀਆਂ ਉਹ ਗੰਢਾਂ ਵਾਲੀਆਂ ਜਿਹੜਾ ਉਹ ਟੁੱਟ ਜਾਣਗੀਆਂ ਨਹੀਂ ਆਉਣੀਆਂ ਇਹਨੂੰ ਪੂਰਾ ਸਾਈਡ ਤੋਂ ਮਿੱਟੀ ਸਮੇਤ ਬਾਹਰ ਕੱਢ ਕੇ ਫਿਰ ਮਿੱਟੀ ਝਾੜ ਕੇ ਫੇਰ ਪਤਾ ਲੱਗੂ ਵੀ ਨਿਮਾ ਟੋੜ ਹੈ ਉਹਦੇ ਕਾਰਨ ਪੀਲਾ ਪੈ ਰਿਹਾ ਹੈ ਯਾਨੀ ਕਿ ਲੋਹੀ ਦੀ ਘਾਟ ਕਰ ਰਿਹਾ ਜਾਂ ਫਿਰ ਥੋੜੇ ਰੇਸਲਾ ਜਿਸ ਤਰ੍ਹਾਂ ਇਹਦੇ ਵਿੱਚ ਲਿਖ ਰਿਹਾ ਇਹ ਰੇਤੇ ਦੀ ਇੱਥੇ ਆ ਰੇਤਾ ਤੁਸੀਂ ਦੇਖ ਰਹੇ ਹੋ ਸੋ ਰੇਤ ਤਾਂ ਹੈਗਾ ਮਿੱਟੀ ਆਣੀਗੀ ਤਾਂ ਰੇਤੇ ਲੈ ਬਾਹਣਾ ਦੇ ਵਿੱਚ ਪਹਿਲੇ 40 45 ਦਿਨ ਜਿਹੜੀ ਫੈਰਸ ਦੀ ਡੈਫੀਸ਼ੀਐਂਸੀ ਹੈ ਲੋਹੇ ਦੀ ਘਾਟ ਉਹ ਦਿਖਾਊਗਾ ਰੇਤੇ ਵਾਲੇ ਜੀ ਨਿਮਾ ਟੋੜ ਪੈਂਦਾ ਇਹ ਵੀ ਅਨਸਰਨ ਹੈ ਦਾ ਨਾਲ ਹੀ ਕਿ ਨਿਮਾ ਟੋੜ ਵੀ ਰੇਤੇ ਵਾਲੇ ਤੋਂ ਹੁੰਦਾ ਤਾਂ ਕਿਸਾਨ ਵੀਰ ਉਹ ਅਗਰੇ ਹੋਜੀ ਸਮੱਸਿਆ ਆ ਰਹੀ ਆ ਇਹ ਲੋਹੇ ਦੀ ਥੋੜੇ ਘਾਟ ਆ ਗਈ ਲੋਹਾ ਮਿੱਟੀ ਨਾਲ ਹੀ ਕੰਮ ਨਹੀਂ ਕਰਦਾ ਕਈ ਵਾਰੀ ਆਪਾਂ ਨਾ ਮਿੱਟੀ 'ਚ ਪਾ ਦਿੰਨੇ ਆ ਵੀ ਯਾਰ ਆ ਲੈ ਯਾਰ 5 ਕਿਲੋ 7 ਕਿਲੋ ਤਾਂ ਮਿੱਟੀ 'ਚ ਪਾ ਲਾ ਲੋਹਾ ਕਦੇ ਵੀ ਮਿੱਟੀ ਨਾਲ ਹੀ ਕੰਮ ਨਹੀਂ ਕਰਦਾ ਲੋਹੇ ਨੂੰ ਤੁਸੀਂ ਇਸ ਤਰ੍ਹਾਂ ਜੜਾਂ ਦੇਖੋ ਤੇ ਜੜਾਂ ਜਿਹੜੀਆਂ ਤੁਹਾਡੀਆਂ ਹੁੱਕ ਟਾਈਪ ਦੀਆਂ ਡੰਡਾਂ ਜਿਹੜੀਆਂ ਤੁਹਾਨੂੰ ਜਿਹੜੀ ਵੀ ਜੜ ਨਾਲ ਆਈ ਆ ਆ ਦੇਖੋ ਇਹ ਆ ਗੰਡਾ ਆਮਰੀ ਉਂਗਲ ਤੇ ਪਈ ਆ ਇਸ ਤਰ੍ਹਾਂ ਇਹ ਗੰਡਾ ਐਂਡ ਤੇ ਜੜਾਂ ਦੇ ਮਿਲਣੀਆਂ ਤਾਂ ਇੱਥੇ ਕਲੀਅਰ ਆ ਵੀ ਨਿਮਾ ਟੋੜ ਆ ਨਿਮਾ ਟੋੜ ਵੀ ਰੇਤ ਲਈ ਚਾਊਗੀ ਤੇ ਉੱਥੇ ਸਿਰਫ ਦੀ ਡੈਫੀਸ਼ੈਂਸੀ ਵੀ ਪਹਿਲੇ 40-45 ਦਿਨ ਤੋਂ ਨਾ ਦਿਖਾਊਗਾ ਹੁਣ ਇਥੇ ਕਰਨਾ ਕੀ ਹੈ ਜਦੋਂ ਫੈਰਸ ਦੀ ਡੈਫੀਸ਼ੈਂਸੀ ਹੈ ਕਿ ਜਿੰਕ ਦੀ ਵੀ ਨਾਲ ਦਿਖਾਈ ਦੇਊਗੀ ਜਿੰਕ ਦੀਆਂ ਨਿਸ਼ਾਨੀਆਂ ਨੇ ਪਹਿਲਾਂ ਵੀ ਆਪਾਂ ਵੀਡੀਓ ਪਾਈ ਆ ਇਸ ਤਰ੍ਹਾਂ ਲਾਲੀ ਬਿਲਕੁਲ ਤਾਂ ਹੁਣ ਇਹਦੇ ਤੋਂ ਕਰਨਾ ਕੀ ਹੈ ਤੁਸੀਂ ਲੋਹਾ ਮਿੱਟੀ ਰਹੀਂ ਕੰਮ ਬਿਲਕੁਲ ਨਹੀਂ ਕਰਦਾ ਮਿੱਟੀ ਪਾਈ ਦਾ ਲੋਹਾ ਮਿੱਟੀ 'ਚ ਲੋਹਾ ਪਾਉਣ ਦਾ ਕੋਈ ਵੀ ਦਮ ਨਹੀਂ ਤੁਸੀਂ ਇਹ ਨਹੀਂ ਘਾਟ ਨੂੰ ਦੂਰ ਕਰਨ ਲਈ ਚਿਲੇਟਡ ਲੋਹਾ ਲੈ ਲਓ 19% ਲੈ ਲਓ ਜਿਹੜਾ ਵੀ ਬਾਜ਼ਾਰ 'ਚੋਂ ਮਿਲਦਾ ਹੈ ਓਵਰ ਰეკਮੈਂਡਡ ਡੋਜ ਦੇ ਅਨੁਸਾਰ ਵਿੱਚ ਜ਼ਿੰਕ ਵੀ ਜਿਹੜੀ ਤੁਸੀਂ ਲਿਕੁਇਡ ਲੈ ਲੋ ਚਾਹੇ ਚੇਲੇਟਰ ਲੈ ਲੋ ਉਹ ਵੀ ਰეკਮੈਂਡਡ ਡੋਜ ਦੇ ਅਨੁਸਾਰ ਕਲੀ ਦੇ ਪਾਣੀ ਨਾਲ ਕਲੀ ਪਿਆਉਣੋਂ ਪਹਿਲਾਂ ਇੱਕ ਰਾਤ ਉਹਦੇ ਪਾਣੀ ਨਾਲ ਮਿਕਸ ਕਰਕੇ ਜਿਹੜੀ ਉਹਨੂੰ ਪਾਉਂਗੇ ਦੋਸ ਪ੍ਰਿਆ ਤੁਹਾਨੂੰ ਕਰਨੀਆਂ ਪੈਣਗੀਆਂ ਤੇ ਇਹ ਫਾਇਰਸ ਦੀ ਡੈਫੀਸ਼ੈਂਸੀ ਰਿਕਵਰ ਕਰ ਦੂ ਤਾਂ ਤੁਹਾਡੀ ਸਮੱਸਿਆ ਤੇ ਉਧਰੋਂ ਵੀ ਹੱਲ ਪੁੱਤ ਦੂਜਾ ਤੁਹਾਨੂੰ ਇਹਦੇ ਚ ਜੇ ਜ਼ਿਆਦਾ ਹੈ ਜੀ ਤਾਂ ਤੁਹਾਨੂੰ ਨਿਮਾ ਟੋੜ ਦਾ ਵੀ ਹੱਲ ਕਰਨਾ ਪਊ ਉਹਦੇ ਵਿੱਚ ਤੁਹਾਨੂੰ ਨਿਮਾਟੋ ਫਰੀ ਵਗੈਰਾ ਤੇ ਜਾਂ ਫਿਰ ਫਿਊਰਾਡਾਨ ਉਹਦਾ ਵਧੀਆ ਰਿਜ਼ਲਟ ਆਂਦਾ ਫਿਊਰਾਡਾਨ ਜਿਹੜੀ ਕਾਰਬੋਫਿਊਰਾਨ ਉਹ ਪੌਣੀ ਪਾਉਗੀ ਤਾਂ ਕਿ ਜਦ ਸਮੱਸਿਆ ਜਿਹੜੀ ਜੜ ਤੋਂ ਵੀ ਖਤਮ